ਉਹ ਸਹਿਕਾਰੀ ਬੈਂਕ ਦੇ ਵਿੱਚ ਇਕੱਠੇ ਕੰਮ ਕਰਦੇ ਸੀ। ਇੱਕ ਦਿਨ ਉਹਦਾ ਅਚਾਨਕ ਸਾਥੀ ਕਿਤੇ ਗਾਇਬ ਹੋ ਜਾਂਦਾ। ਉਹ ਬੜੀ ਕੋਸ਼ਿਸ਼ ਕਰਦਾ ਉਹਨੂੰ ਲੱਭਣ ਦੀ, ਥਾਣੇ ਰਿਪੋਰਟ ਕਰਾਉਂਦਾ, ਪਰ ਉਹ ਕਿਤੇ ਵੀ ਮਿਲਦਾ ਨਹੀਂ। ਫਿਰ ਉਹਨੂੰ ਪਤਾ ਲੱਗਦਾ ਹੈ ਕਿ ਪੁਲਿਸ ਵੱਲੋਂ ਉਹਦੇ ਸਾਥੀ ਨੂੰ ਚੱਕ ਕੇ ਅਣਪਛਾਤੀ ਲਾਸ਼ ਕਹਿ ਕੇ ਦੁਰਗਿਆਣਾ ਮੰਦਿਰ ਦੇ ਵਿੱਚ ਜਿਹੜਾ ਸਾੜ ਦਿੱਤਾ ਗਿਆ। ਤੇ ਉਹ ਪਹੁੰਚਦਾ ਦੁਰਗਿਆਣਾ ਮੰਦਿਰ ਦੇ ਚੌਂਕੀਦਾਰ ਕੋਲ, ਉੱਥੇ ਰਜਿਸਟਰ ਦੇ ਵਿੱਚੋਂ ਸਾਰੀ ਜਾਣਕਾਰੀ ਲੈ ਕੇ, ਉਹਦੀ ਫੋਟੋ ਕਾਪੀ ਲੈ ਕੇ ਅਖਬਾਰ ਦੇ ਵਿੱਚ ਖਬਰ ਲਵਾਉਂਦਾ। ਤੇ ਜਦੋਂ ਅਖਬਾਰ ਦੇ ਵਿੱਚ ਖਬਰ ਛਪਦੀ ਹੈ ਤਾਂ ਹੋਰ ਨੌਜਵਾਨਾਂ ਦੇ ਜਿਹੜੇ ਲਾਪਤਾ ਹੁੰਦੇ ਨੇ, ਉਹਨਾਂ ਦੇ ਮਾਪੇ ਆ ਕੇ ਉਹਨੂੰ ਮਿਲਦੇ ਨੇ। ਮੈਂ ਗੱਲ ਕਰ ਰਿਹਾ ਸ.ਜਸਵੰਤ ਸਿੰਘ ਖਾਲੜਾ ਦੀ। ਤੇ ਉਹਨਾਂ ਦੇ ਨਾਂ ਪਤਾ ਨੋਟ ਕਰਕੇ ਲੱਭਣ ਦੀ ਕੋਸ਼ਿਸ਼ ਦੇ ਵਿੱਚ ਜੁਟ ਜਾਂਦੇ ਨੇ ਤੇ ਪੱਟੀ ਤਰਨਤਾਰਨ ਦੇ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਹੈਰਾਨੀਜਨਕ ਜਿਹੜੇ ਖੁਲਾਸੇ ਹੁੰਦੇ ਨੇ। ਤੇ ਇੱਧਰੋਂ ਭ੍ਰਿਸ਼ਟ ਅਫਸਰਾਂ ਨੂੰ ਆਪਣੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਉਹਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ। ਤੇ ਉਹ ਆਪਣੀ ਪਤਨੀ ਨੂੰ ਪੁੱਛਦੇ ਨੇ ਕਿ ਜੇ ਕੱਲ੍ਹ ਨੂੰ ਮੈਨੂੰ ਕੁਝ ਹੋ ਗਿਆ ਤਾਂ ਤੈਨੂੰ ਇਕੱਲੀ ਨੂੰ ਬੱਚੇ ਪਾਲਣੇ ਪੈਣਗੇ, ਤੂੰ ਪਾਲ ਲਵੇਂਗੀ? ਤਾਂ ਉਹ ਕਹਿੰਦੀ ਹੈ, ਜੋ ਵਾਹਿਗੁਰੂ ਨੂੰ ਮਨਜ਼ੂਰ ਹੋਇਆ ਮੈਂ ਕਰ ਲਵਾਂਗੀ। ਤੇ ਉਹ ਆਪਣੇ ਮਾਰਗ ਤੋਂ ਪਿੱਛੇ ਨਹੀਂ ਹਟਦੇ ਤੇ 25,000 ਲਾਸ਼ਾਂ ਦੇ ਵਾਰਿਸ ਬਣਦੇ ਨੇ ਸ.ਜਸਵੰਤ ਸਿੰਘ ਖਾਲੜਾ। ਤੇ 6 ਸਤੰਬਰ 1995 ਨੂੰ ਉਹਨਾਂ ਨੂੰ ਆਪਣੇ ਘਰ ਮੂਹਰੋਂ ਚੱਕ ਕੇ ਮਾਰ ਕੇ ਕਿਤੇ ਖਪਾ ਦਿੱਤਾ ਜਾਂਦਾ। ਤੇ ਅੱਜ 6 ਸਤੰਬਰ ਹੈ, ਉਹਨੂੰ ਮਹਾਨ ਸੂਰਮੇ ਨੂੰ ਕਦੇ-ਕਦੇ ਯਾਦ ਕਰ ਲਿਆ ਕਰੋ।